ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ ਧੀਆਂ ਦੇ ਲੇਖ ਲੈ ਕੇ, ਭਾਗ 22ਵਾਂ। ਇਸ ਨੂੰ ਲਿਖਿਆ ਜਸਵੀਰ ਕੌਰ ਧਾਲੀਵਾਲ ਨੇ। ਪ੍ਰਾਈਵੇਸੀ ਦੇ ਲਈ ਪਾਤਰਾਂ ਦੇ ਨਾਮ ਬਦਲੇ ਗਏ ਹਨ। ਹਰਲੀਨ ਦੇ ਮਨ ਨੂੰ ਕੁਝ ਚੈਨ ਆਇਆ ਅਮਨ ਨੂੰ ਕੁਝ ਠੀਕ ਦੇਖ ਕੇ। ਹਰਵਿੰਦਰ ਦੀ ਮੰਮੀ ਚਰਨਜੀਤ ਨੂੰ ਵੀ ਹੌਸਲਾ ਦਿੰਦੀ ਐ, ਇਸ ਟਾਈਮ ਸਿਰਫ ਇੱਕ ਦੂਜੇ ਨੂੰ ਹੌਸਲਾ ਹੀ ਦਿੱਤਾ ਜਾ ਸਕਦਾ। ਹਰਵਿੰਦਰ ਦੇ ਬਾਹਰ ਆਉਣ 'ਤੇ ਉਹਦੀ ਮੰਮੀ ਵੀ ਜਾਣ ਲਈ ਉੱਠ ਖੜ੍ਹੀ। ਹਰਵਿੰਦਰ ਤੇ ਉਹਦੀ ਮੰਮੀ ਦੇ ਜਾਣ ਤੋਂ ਬਾਅਦ ਹਰਵੀਰ ਤੇ ਰਮਨ ਵੀ ਅਮਨ ਦੇ ਕੋਲ ਆ ਗਏ। ਅਮਨ ਹਰਵੀਰ ਨੂੰ ਦੇਖਦੇ ਸਾਰ ਕਹਿਣ ਲੱਗੀ, ਵੀਰੇ, ਮੇਰੇ ਨਾਲ ਗੁਰਦੁਆਰਾ ਸਾਹਿਬ ਚੱਲੋਗੇ? ਹਰਵੀਰ: ਹਾਂ ਅਮਨ, ਜ਼ਰੂਰ ਚੱਲਦੇ ਆਂ। ਰਮਨ ਤੇ ਚਰਨਜੀਤ ਵੀ ਨਾਲ ਚਲੀਆਂ ਗਈਆਂ। ਮੱਥਾ ਟੇਕਣ ਤੋਂ ਬਾਅਦ ਕਿੰਨਾ ਹੀ ਟਾਈਮ ਸਾਰੇ ਜਣੇ ਬੈਠੇ ਗੁਰਬਾਣੀ ਸੁਣਦੇ ਰਹੇ ਤੇ ਫਿਰ ਲੰਗਰ ਹਾਲ ਵਿੱਚ ਸੇਵਾ ਕਰਨ ਚਲੇ ਗਏ। ਉਸ ਤੋਂ ਬਾਅਦ ਘਰ ਵਾਪਸ ਚੱਲ ਪਏ। ਅਮਨ ਰਸਤੇ ਵਿੱਚ ਤਾਂ ਚੁੱਪ ਰਹੀ, ਪਰ ਘਰ ਆ ਕੇ ਉਹ ਕਮਲ ਨਾਲ ਗੱਲਾਂ ਕਰਨ ਲੱਗ ਗਈ। ਗੁਰਦੁਆਰਾ ਸਾਹਿਬ ਤੋਂ ਆ ਕੇ ਸਭ ਨੂੰ ਅਮਨ ਕੁਝ ਠੀਕ ਲੱਗੀ। ਅਮਨ ਅੱਜ ਜਗਪਾਲ ਤੋਂ ਬਾਅਦ ਪਹਿਲੇ ਦਿਨ ਸਾਰਿਆਂ ਨਾਲ ਹਾਲ ਵਿੱਚ ਬੈਠੀ ਸੀ। ਚਰਨਜੀਤ ਦੇ ਦਿਲ ਨੂੰ ਕੁਝ ਧਰਵਾਸ ਹੋਇਆ ਕਿ ਅੱਜ ਅਮਨ ਸਭ ਨਾਲ ਥੋੜ੍ਹੀ ਬਹੁਤ ਗੱਲਬਾਤ ਕਰਦੀ ਐ। ਇੱਕ ਦੋ ਦਿਨਾਂ ਵਿੱਚ ਅਮਨ ਆਪਣੇ ਆਪ ਕਮਲ ਨੂੰ ਸਾਂਭਣ ਲੱਗ ਗਈ। ਹਰਵੀਰ ਦੇ ਜਾਣ ਵਿੱਚ ਵੀ 4 ਦਿਨ ਰਹਿ ਗਏ। ਅਗਲੇ ਦਿਨ ਹਰਵੀਰ ਤੇ ਹਰਲੀਨ ਨੇ ਪਿੰਡ ਨੂੰ ਜਾਣਾ ਸੀ ਤੇ ਉਹ ਨਾਲ ਹੀ ਅਮਨ ਨੂੰ ਲੈ ਗਏ। ਘਰ ਦਾ ਮਾਹੌਲ ਬਦਲਣ ਨਾਲ ਅਮਨ ਵੀ ਬਹੁਤ ਸੰਭਲ ਗਈ, ਪਰ ਅਮਨ ਦੇ ਸੁਭਾਅ ਵਿੱਚ ਬਹੁਤ ਫਰਕ ਪੈ ਗਿਆ। ਪਹਿਲਾਂ ਵਾਂਗੂ ਖੁਸ਼ੀਆਂ ਵੰਡਣਾ ਤਾਂ ਭੁੱਲ ਗਈ। ਕਿੱਥੇ ਤਾਂ ਹਰ ਗੱਲ ਕਰਕੇ ਉਸਨੇ ਹੱਸਣਾ ਹੁੰਦਾ ਸੀ ਤੇ ਕਿੱਥੇ ਹੁਣ ਗੱਲ ਕਰਨੀ ਹੀ ਭੁੱਲ ਗਈ ਸੀ। ਅਮਨ ਆਪਣੀ ਸਰਬੀ ਭੂਆ ਜੀ ਦੇ ਪਿੰਡ ਜਾ ਕੇ ਚਹਿਕਦੀ ਰਹਿੰਦੀ ਸੀ। ਸਰਬੀ ਨੇ ਬਹੁਤ ਦਿਨਾਂ ਬਾਅਦ ਅਮਨ ਨੂੰ ਪ੍ਰੀਤੀ ਨਾਲ ਗੱਲਾਂ ਕਰਦੇ ਦੇਖਿਆ ਸੀ। 3 ਦਿਨ ਬਾਅਦ ਹਰਵੀਰ ਤੇ ਹਰਲੀਨ ਆਸਟ੍ਰੇਲੀਆ ਚੱਲੇ। ਅਮਨ ਉਹਨਾਂ ਦੇ ਜਾਣ ਵੇਲੇ ਬਹੁਤ ਰੋਈ। ਸਰਬੀ ਨੇ ਆਪਣੇ ਕੋਲ ਬਿਠਾ ਕੇ ਅਮਨ ਨੂੰ ਬਹੁਤ ਗੱਲਾਂ ਸਮਝਾਈਆਂ। 2-4 ਦਿਨਾਂ ਲਈ ਸਰਬੀ ਨੇ ਅਮਨ ਨੂੰ ਆਪਣੇ ਕੋਲ ਹੀ ਰੱਖ ਲਿਆ। ਸਤਨਾਮ ਤੇ ਚਰਨਜੀਤ ਹਰਵੀਰ ਹੁਣਾਂ ਨੂੰ ਮਿਲਣ ਆਏ ਸੀ, ਉਹ ਵਾਪਸ ਮੁੜ ਗਏ। ਅਮਨ ਪ੍ਰੀਤੀ ਨਾਲ ਥੋੜ੍ਹਾ ਬਹੁਤ ਘਰ ਦਾ ਕੰਮਕਾਜ ਵੀ ਕਰਵਾ ਦਿੰਦੀ। ਹੁਣ ਸਾਰਿਆਂ ਨੂੰ ਲੱਗਦਾ ਅਮਨ ਬਹੁਤ ਹੱਦ ਤੱਕ ਸੰਭਲ ਗਈ, ਪਰ ਅਮਨ ਨੂੰ ਇੱਕ ਆਦਤ ਪੈ ਗਈ। ਉਹ ਆਪੇ ਇਕੱਲੀ ਹੀ ਗੱਲਾਂ ਕਰਨ ਲੱਗ ਜਾਂਦੀ ਤੇ ਬਹੁਤ ਵਾਰ ਜਗਪਾਲ ਨੂੰ ਆਪਣੇ ਆਲੇ-ਦੁਆਲੇ ਮਹਿਸੂਸ ਕਰਦੀ। ਸਾਰਿਆਂ ਨੂੰ ਇਸ ਗੱਲ ਦੀ ਟੈਨਸ਼ਨ ਰਹਿੰਦੀ ਸੀ ਕਿ ਅਮਨ ਦੇ ਦਿਮਾਗ 'ਤੇ ਕੋਈ ਬੁਰਾ ਅਸਰ ਨਾ ਹੋ ਜਾਵੇ। ਸਰਬੀ ਨੇ ਚਰਨਜੀਤ ਨਾਲ ਵੀ ਗੱਲ ਕੀਤੀ ਕਿ ਅਮਨ ਕਈ ਵਾਰ ਇਕੱਲੇ ਗੱਲਾਂ ਕਰਦੀ ਐ। ਚਰਨਜੀਤ ਨੂੰ ਪਰੇਸ਼ਾਨੀ ਲੱਗ ਗਈ। ਉਹ ਸਤਨਾਮ ਨੂੰ ਲੈ ਕੇ ਸਰਬੀ ਦੇ ਪਿੰਡ ਨੂੰ ਚਲੀ ਗਈ। ਉੱਥੇ ਗੁਰਵੀਰ ਨੂੰ ਨਾਲ ਲੈ ਕੇ ਪਟਿਆਲੇ ਡਾਕਟਰ ਨੂੰ ਦਿਖਾਉਣ ਲੈ ਕੇ ਗਏ। ਡਾਕਟਰ ਨੇ ਅਮਨ ਦਾ ਚੈੱਕਅਪ ਕੀਤਾ, ਕਾਫ਼ੀ ਗੱਲਾਂ ਦੀ ਪੁੱਛ ਪੜਤਾਲ ਵੀ ਕੀਤੀ। ਦਵਾਈ ਲਿਖਣ ਤੋਂ ਬਾਅਦ ਅਮਨ ਨੂੰ ਬਾਹਰ ਭੇਜ ਦਿੱਤਾ ਤੇ ਸਤਨਾਮ ਤੇ ਚਰਨਜੀਤ ਨੂੰ ਕਹਿਣ ਲੱਗਿਆ ਕਿ ਅਮਨ ਨੂੰ ਇੱਕ ਮਿੰਟ ਵੀ ਇਕੱਲੇ ਨਹੀਂ ਛੱਡਣਾ ਤੇ ਬੱਚੀ ਨੂੰ ਵੀ ਇੱਕ ਮਿੰਟ ਵੀ ਦੂਰ ਨਹੀਂ ਕਰਨਾ ਅਮਨ ਤੋਂ। ਬੱਚੀ ਦੀ ਸਾਂਭ ਸੰਭਾਲ ਵੀ ਅਮਨ ਨੂੰ ਹੀ ਕਰਨ ਦਿਓ ਤੇ ਇਹਨੂੰ ਸਾਰਾ ਟਾਈਮ ਵਿਅਸਤ ਰੱਖੋ। ਡਾਕਟਰ ਨੇ ਕਾਫ਼ੀ ਕੁਝ ਸਮਝਾਇਆ। ਦਵਾਈ ਲੈਣ ਤੋਂ ਬਾਅਦ ਸਤਨਾਮ ਹੁਣੀਂ ਅਮਨ ਨੂੰ ਆਪਣੇ ਨਾਲ ਹੀ ਲੈ ਆਏ। ਉਸ ਦਿਨ ਤੋਂ ਲੈ ਕੇ ਚਰਨਜੀਤ 24 ਘੰਟੇ ਅਮਨ ਦੇ ਨਾਲ ਰਹਿੰਦੀ। ਰਸੋਈ ਵਿੱਚ ਵੀ ਉਹਦੇ ਤੋਂ ਨਾਲ ਹੀ ਕੰਮ ਕਰਵਾਉਂਦੀ। ਕਮਲ ਕਿੰਨਾ ਵੀ ਰੋਂਦੀ ਪਰ ਚਰਨਜੀਤ ਨਾ ਚੁੱਕਦੀ। ਅਮਨ ਹੀ ਉਸਨੂੰ ਚੁੱਪ ਕਰਵਾਉਂਦੀ ਤੇ ਸੰਭਾਲਦੀ। ਅਮਨ ਖੁਦ ਹੀ ਕਮਲ ਦੇ ਸਾਰੇ ਕੰਮ ਕਰਦੀ। ਹਫ਼ਤੇ ਕੁ ਬਾਅਦ ਹੀ ਅਮਨ ਠੀਕ ਹੋਣ ਲੱਗੀ। ਜਿੱਥੇ ਉਹ ਕਮਰੇ ਵਿੱਚ ਬੈਠੀ ਰਹਿੰਦੀ, ਹੁਣ ਉਹ ਸਾਰਿਆਂ ਨਾਲ ਹਾਲ ਵਿੱਚ ਆ ਕੇ ਬੈਠ ਜਾਂਦੀ। 15 ਕੁ ਦਿਨਾਂ ਵਿੱਚ ਹੀ ਅਮਨ ਨੂੰ ਬਹੁਤ ਫਰਕ ਪੈ ਗਿਆ। ਹਰਵੀਰ ਤੇ ਹਰਲੀਨ ਅਮਨ ਨਾਲ ਰੋਜ਼ ਗੱਲਾਂ ਕਰ ਲੈਂਦੇ। ਕਈ ਵਾਰ ਉਸ ਟਾਈਮ ਹਰਵਿੰਦਰ ਵੀ ਘਰ ਹੁੰਦਾ ਤਾਂ ਉਹ ਵੀ ਅਮਨ ਨਾਲ ਗੱਲ ਕਰ ਲੈਂਦਾ। ਅਮਨ ਹੁਣ ਘਰ ਦੇ ਕੰਮ-ਕਾਜ ਤੇ ਕਮਲ ਨਾਲ ਵੀ ਵਿਅਸਤ ਹੀ ਰਹਿੰਦੀ ਸੀ। ਰਮਨ ਨੇ ਸ਼ਹਿਰ ਦੇ ਸਰਕਾਰੀ ਹਸਪਤਾਲ ਵਿੱਚ ਜੌਬ ਮਿਲਣ ਬਾਰੇ ਘਰ ਆ ਕੇ ਦੱਸਿਆ ਤਾਂ ਅਮਨ ਬਹੁਤ ਖੁਸ਼ ਹੋ ਗਈ। ਉਹਨੇ ਸਭ ਤੋਂ ਪਹਿਲਾਂ ਰਮਨ ਨੂੰ ਗਲੇ ਮਿਲ ਕੇ ਵਧਾਈਆਂ ਦਿੱਤੀਆਂ। ਸਾਰਾ ਪਰਿਵਾਰ ਅੱਜ ਬਹੁਤ ਦਿਨਾਂ ਬਾਅਦ ਥੋੜ੍ਹਾ ਖੁਸ਼ ਹੋਇਆ ਸੀ ਕਿ ਚਲੋ ਅਮਨਦੀਪ ਨੂੰ ਕੁਝ ਤਾਂ ਫਰਕ ਪਿਆ। ਅੱਜ ਬਹੁਤ ਦਿਨਾਂ ਬਾਅਦ ਅਮਨ ਦੇ ਚਿਹਰੇ 'ਤੇ ਮੁਸਕਾਨ ਦੇਖੀ ਸੀ। ਦਿਨ ਜੇ ਚੜ੍ਹਦਾ ਤਾਂ ਛਿਪਣਾ ਵੀ ਐ, ਸਮਾਂ ਲੰਘਦਾ ਕਿਹੜਾ ਪਤਾ ਲੱਗਦਾ। ਅੱਜ ਜਗਪਾਲ ਗਏ ਨੂੰ 4 ਮਹੀਨੇ ਹੋ ਗਏ ਸੀ। ਕਮਲ 5 ਮਹੀਨਿਆਂ ਤੋਂ ਉੱਤੋਂ ਦੀ ਹੋ ਗਈ ਸੀ। ਅਮਨ ਦੀ ਸੱਸ ਨੇ ਕਦੇ ਇਹਨਾਂ ਦੀ ਸੁੱਧ ਨਾ ਲਈ। ਬਸ ਅਮਨ ਦੀ ਨਣਦ ਦਾ ਫੋਨ ਜ਼ਰੂਰ ਆ ਜਾਂਦਾ ਤੇ ਉਹ ਹਮੇਸ਼ਾ ਅਮਨ ਨੂੰ ਹੌਸਲਾ ਦਿੰਦੀ। ਜੇ ਕਦੇ ਅਮਨ ਮੰਮੀ ਜੀ ਦੀ ਗੱਲ ਕਰਨ ਲੱਗਦੀ ਤਾਂ ਗਿੰਨੀ ਅਮਨ ਨੂੰ ਟੋਕ ਦਿੰਦੀ ਕਿ ਜੋ ਆਪਣੀ ਨਹੀਂ ਰਹੀ ਉਹਦੀ ਕੀ ਗੱਲ ਕਰਨੀ, ਤੇ ਉਹ ਗੱਲ ਬਦਲ ਦਿੰਦੀ ਕਿ ਅਮਨ 'ਤੇ ਜ਼ਿਆਦਾ ਕਿਸੇ ਗੱਲ ਦਾ ਅਸਰ ਨਾ ਹੋਵੇ। ਅਮਨ ਵੀ ਹੁਣ ਕਿਤੇ ਨਾ ਕਿਤੇ ਇਹ ਗੱਲ ਸਮਝ ਗਈ ਸੀ ਕਿ ਉਹ ਕਦੇ ਵੀ ਉਸ ਘਰ ਵਿੱਚ ਨਹੀਂ ਜਾ ਸਕਦੀ ਸੀ ਜਿੱਥੇ ਉਹਨੂੰ ਜਗਪਾਲ ਵਿਆਹ ਕੇ ਲੈ ਕੇ ਗਿਆ ਸੀ। ਪਰ ਮਨ ਨੂੰ ਨਾ ਸਮਝਾ ਸਕੀ ਕਿ ਜਗਪਾਲ ਹੁਣ ਉਸਨੂੰ ਕਦੇ ਨਹੀਂ ਮਿਲ ਸਕਦਾ। ਉਹਨੂੰ ਯਕੀਨ ਨਹੀਂ ਆਉਂਦਾ ਸੀ ਕਿ ਜਗਪਾਲ ਉਹਨੂੰ ਇਕੱਲੀ ਨੂੰ ਛੱਡ ਗਿਆ। ਫਿਰ ਕਦੇ-ਕਦੇ ਸੋਚਦੀ, ਮਨਾ ਇਕੱਲੇ ਰਹਿਣ ਦੀ ਆਦਤ ਪਾ ਲੈ ਜਾਂ ਆਪਣੀ ਕਮਲ ਦੀ ਪਰਵਰਿਸ਼ ਬਾਰੇ ਸੋਚਿਆ ਕਰ। ਬਸ ਆਹੀ ਸੋਚਾਂ ਸੋਚਦੀ ਰਹਿੰਦੀ। ਪਰ ਹਰਵੀਰ ਤੇ ਹਰਲੀਨ ਦਾ ਜਦੋਂ ਵੀ ਫੋਨ ਆਉਂਦਾ ਤਾਂ ਅਮਨ ਨੂੰ ਇਹੀ ਸਮਝਾਉਂਦੇ ਕਿ ਉਹ ਕੋਈ ਜੌਬ ਕਰ ਲਵੇ, ਘਰੋਂ ਬਾਹਰ ਨਿਕਲਣ ਤੇ ਮਾਹੌਲ ਬਦਲਣ ਨਾਲ ਅਮਨ ਦੇ ਸੁਭਾਅ ਵਿੱਚ ਫਰਕ ਪਵੇਗਾ, ਉਹਦੀ ਜ਼ਿੰਦਗੀ ਅੱਗੇ ਤੁਰੇਗੀ। ਰਮਨ ਨੇ ਵੀ ਅਮਨ ਨੂੰ ਇਹੀ ਸਲਾਹ ਦਿੱਤੀ ਤੇ ਉਹ ਮੰਨ ਗਈ। ਅਮਨ ਨੇ ਬਹੁਤ ਥਾਵਾਂ 'ਤੇ ਆਪਣੀ ਪੜ੍ਹਾਈ ਦੇ ਹਿਸਾਬ ਨਾਲ ਜੌਬ ਲਈ ਫਾਰਮ ਭਰ ਦਿੱਤੇ।
ਰਮਨ ਤੇ ਉਹਦੇ ਡੈਡੀ ਨੇ ਵੀ ਬਹੁਤ ਜਗ੍ਹਾ 'ਤੇ ਅਮਨ ਲਈ ਨੌਕਰੀ ਦਾ ਪਤਾ ਕੀਤਾ, ਪਰ ਕਿਤੇ ਕੁਝ ਨਾ ਬਣਿਆ। 6-7 ਮਹੀਨੇ ਏਦਾਂ ਹੀ ਬੀਤ ਗਏ। ਕਮਲ ਸਾਲ ਤੋਂ ਉੱਪਰ ਦੀ ਹੋ ਗਈ। ਉਹ ਤੁਰਨ ਲੱਗ ਗਈ। ਘਰ ਵਿੱਚ ਸਾਰੇ ਕਿਤੇ ਭੱਜੀ ਫਿਰਦੀ, ਸਭ ਦਾ ਦਿਲ ਲਵਾਈ ਰੱਖਦੀ। ਸੁਖਮਨ ਤਾਂ ਸਕੂਲ ਤੋਂ ਆ ਕੇ ਉਹਦੇ ਮਗਰ-ਮਗਰ ਤੁਰਿਆ ਫਿਰਦਾ। ਅਮਨ ਨੂੰ ਜਦੋਂ ਕਿਤੇ ਵੀ ਕੋਈ ਚੰਗੀ ਨੌਕਰੀ ਨਾ ਮਿਲੀ, ਫਿਰ ਅੱਕ ਕੇ ਉਹਨੇ ਸ਼ਹਿਰ ਦੇ ਇੱਕ ਪ੍ਰਾਈਵੇਟ ਸਕੂਲ ਵਿੱਚ ਨੌਕਰੀ ਕਰ ਲਈ। ਤਨਖਾਹ ਬਹੁਤ ਘੱਟ ਸੀ, ਪਰ ਅਮਨ ਨੂੰ ਜੌਬ ਮਿਲਣ ਕਰਕੇ ਸਾਰਿਆਂ ਨੂੰ ਇੰਨਾ ਹੀ ਬਹੁਤ ਸੀ ਕਿ ਚਲੋ ਉਹ ਘਰ ਤੋਂ ਬਾਹਰ ਨਿਕਲਣ ਲੱਗੀ ਐ। ਨਾਲ ਹੀ ਇਹ ਸੀ ਕਿ ਅਮਨ ਦਾ ਸਕੂਲ ਵਿੱਚ ਬੱਚਿਆਂ ਨਾਲ ਵਧੀਆ ਮਨ ਲੱਗਿਆ ਰਹੂਗਾ, ਨਾਲੇ ਮਾਹੌਲ ਬਦਲਣ ਨਾਲ ਵੀ ਫਰਕ ਪਵੇਗਾ। ਹਰਵੀਰ ਤੇ ਹਰਲੀਨ ਦਾ ਜਦੋਂ ਫੋਨ ਆਇਆ ਤਾਂ ਉਹਨਾਂ ਨੂੰ ਵੀ ਅਮਨ ਨੇ ਆਪਣੀ ਜੌਬ ਬਾਰੇ ਦੱਸਿਆ। ਹਰਵੀਰ ਹੁਣੀ ਬਹੁਤ ਖੁਸ਼ ਸੀ। ਨੌਕਰੀ ਮਿਲਣ ਕਰਕੇ ਉਹਨਾਂ ਦੋਵਾਂ ਨੇ ਅਮਨ ਨੂੰ ਹੱਲਾਸ਼ੇਰੀ ਦਿੱਤੀ। ਹਰਲੀਨ ਦੇ ਮਨ ਨੂੰ ਬਹੁਤ ਤਕਲੀਫ਼ ਹੋਈ ਕਿ ਅਮਨ ਨੇ ਇੰਨੀ ਪੜ੍ਹਾਈ ਕੀਤੀ, ਪਰ ਉਸ ਹਿਸਾਬ ਨਾਲ ਕੰਮ ਨਹੀਂ ਮਿਲਿਆ। ਹਰਲੀਨ ਨੇ ਇਹ ਗੱਲ ਹਰਵੀਰ ਨਾਲ ਵੀ ਸਾਂਝੀ ਕੀਤੀ। ਹਰਵੀਰ: ਹਰਲੀਨ, ਆਪਣੇ ਕਿੱਥੇ ਨੌਕਰੀਆਂ ਮਿਲਦੀਆਂ ਨੇ, ਡਿਗਰੀਆਂ ਲੈ ਕੇ ਵੀ ਨੌਜਵਾਨ ਬੇਰੁਜ਼ਗਾਰ ਫਿਰਦੇ ਐ। ਚੱਲ ਕੋਈ ਨਾ, ਇੰਨੇ ਨਾਲ ਅਮਨ ਦਾ ਟਾਈਮ ਪਾਸ ਹੋ ਜਾਂਦਾ। ਤਾਂ ਹੀ ਤਾਂ ਮੈਂ ਅਮਨ ਨੂੰ ਆਪਣੇ ਕੋਲ ਬੁਲਾਉਣਾ ਚਾਹੁੰਦਾ ਸੀ। ਪਰ ਜੋ ਕਿਸਮਤ ਨੂੰ ਮਨਜ਼ੂਰ ਹੋਣਾ ਉਹੀ ਐ। ਹਰਲੀਨ: ਹਾਂਜੀ ਹਰਵੀਰ, ਜੋ ਵੀ ਐ ਬੱਸ ਉਹਦੀ ਰਜ਼ਾ ਵਿੱਚ ਹੀ ਰਹਿਣਾ ਪੈਣਾ। ਬੱਸ ਅਮਨ ਨੂੰ ਹੁਣ ਕੋਈ ਤਕਲੀਫ਼ ਨਾ ਹੋਵੇ। ਹਰਵੀਰ: ਕਦੇ-ਕਦੇ ਹਰਲੀਨ ਮੈਂ ਸੋਚਦੈਂ ਕਿ ਕੋਈ ਚੰਗਾ ਮੁੰਡਾ ਲੱਭ ਕੇ ਅਮਨ ਦਾ ਦੁਬਾਰਾ ਵਿਆਹ ਕਰ ਦੇਈਏ। ਮੈਂ ਪਿੰਡ ਤਾਂ ਨਹੀਂ ਗੱਲ ਕਰਦਾ ਕਿ ਪਤਾ ਨਹੀਂ ਸਾਰੇ ਕੀ ਕਹਿਣਗੇ, ਮਾਮਾ ਜੀ ਨਾ ਗੁੱਸੇ ਹੋ ਜਾਣ। ਹਰਲੀਨ: ਲੈ ਦੱਸ, ਮਾਮਾ ਜੀ ਕੁਝ ਨਹੀਂ ਕਹਿੰਦੇ, ਤੁਸੀਂ ਇੱਕ ਵਾਰੀ ਗੱਲ ਤਾਂ ਕਰਿਓ। ਪਹਿਲਾਂ ਪਿੰਡ ਮੰਮੀ ਜੀ ਹੁਣਾਂ ਨਾਲ ਵੀ ਗੱਲ ਕਰ ਲਿਓ। ਹਰਵੀਰ ਕਹਿਣ ਲੱਗਿਆ, ਹਾਂ, ਮੈਂ ਵੀ ਗੁਰਵੀਰ ਵੀਰੇ ਨਾਲ ਸਲਾਹ ਕਰਨ ਬਾਰੇ ਸੋਚਦਾ ਸੀ। ਹਰਲੀਨ ਚੁੱਪ ਬੈਠੀ ਕੁਝ ਸੋਚਦੀ ਕਹਿਣ ਲੱਗੀ, ਹਰਵੀਰ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਹਰਵੀਰ: ਹਰਲੀਨ, ਇਹ ਕੀ? ਤੂੰ ਬੋਲ, ਕੀ ਕਹਿਣਾ? ਮੇਰੇ ਤੋਂ ਪੁੱਛਣ ਵਾਲੀ ਕੀ ਗੱਲ ਐ? ਹਰਲੀਨ: ਹਰਵੀਰ, ਜਦੋਂ ਅਸੀਂ ਕਾਲਜ ਵਿੱਚ ਸੀ, ਤੁਹਾਨੂੰ ਤਾਂ ਪਤਾ ਹੀ ਐ, ਸਾਡੇ ਗਰੁੱਪ ਵਿੱਚ ਹਰਵਿੰਦਰ ਸ਼ੁਰੂ ਤੋਂ ਹੀ ਐ। ਅਸੀਂ ਇਕੱਠੇ ਪੜ੍ਹਦੇ, ਪੇਪਰਾਂ ਦੀ ਤਿਆਰੀ ਕਰਦੇ, ਅਸਾਈਨਮੈਂਟ ਬਣਾਉਂਦੇ। ਸਾਡੇ ਸਾਰਿਆਂ ਦੀ ਆਪਸ ਵਿੱਚ ਬਹੁਤ ਵਧੀਆ ਬਣਦੀ ਸੀ। ਅਸੀਂ ਆਪਸ ਵਿੱਚ ਸਾਰੇ ਚੰਗੇ ਦੋਸਤ ਸੀ। ਪਰ ਹਰਵਿੰਦਰ ਸ਼ੁਰੂ ਤੋਂ ਹੀ ਅਮਨ ਨੂੰ ਪਸੰਦ ਕਰਦਾ ਸੀ, ਪਰ ਕਦੇ ਵੀ ਅਮਨ ਨੂੰ ਕਹਿਣ ਦੀ ਹਿੰਮਤ ਨਾ ਕਰ ਸਕਿਆ। ਹਰਵੀਰ ਸੁਣ ਕੇ ਬਹੁਤ ਹੈਰਾਨ ਹੋਇਆ ਤੇ ਕਹਿਣ ਲੱਗਿਆ, ਹਰਲੀਨ, ਤੈਂ ਮੇਰੇ ਕੋਲ ਪਹਿਲਾਂ ਕਿਉਂ ਨਹੀਂ ਗੱਲ ਕੀਤੀ? ਹੁਣ ਵੀ ਕਿੰਨਾ ਟਾਈਮ ਹੋ ਗਿਆ ਹਰਵਿੰਦਰ ਆਪਣੇ ਨਾਲ ਰਹਿੰਦਾ, ਪਰ ਕਦੇ ਕੁਝ ਨਹੀਂ ਦੱਸਿਆ। ਹਰਲੀਨ: ਮੇਰੇ ਤਾਂ ਇਹ ਗੱਲ ਧਿਆਨ ਵਿੱਚ ਹੀ ਨਹੀਂ ਰਹੀ। ਜਦੋਂ ਪਿਛਲੇ ਸਾਲ ਜਗਪਾਲ ਭਾਜੀ ਦੀ ਡੈਥ ਹੋਈ ਐ, ਉਸ ਵੇਲੇ ਹਰਵਿੰਦਰ ਦੀ ਹਾਲਤ ਦੇਖ ਮੇਰੇ ਧਿਆਨ 'ਚ ਗੱਲ ਆਈ ਕਿ ਹਰਵਿੰਦਰ ਅਮਨ ਨੂੰ ਪਸੰਦ ਕਰਦਾ ਸੀ।
ਹਰਵੀਰ: ਹਰਵਿੰਦਰ ਨੇ ਇਹ ਗੱਲ ਤੈਨੂੰ ਖੁਦ ਦੱਸੀ? ਹਰਲੀਨ: ਹਾਂਜੀ। ਹਰਵੀਰ: ਜਦੋਂ ਕਾਲਜ ਵਿੱਚ ਅਮਨ ਨੇ ਰਮਨ ਭੈਣ ਦੇ ਵਿਆਹ ਦੀ ਪਾਰਟੀ ਦਿੱਤੀ ਸੀ, ਹਰਵਿੰਦਰ ਨੇ ਉਦੋਂ ਮੈਨੂੰ ਦੱਸਿਆ ਸੀ। ਮੈਂ ਕਿਹਾ ਸੀ ਇਹਨੂੰ ਕੀ ਅਮਨ ਨੂੰ ਆਪਣੇ ਦਿਲ ਦੀ ਗੱਲ ਦੱਸ ਦੇ। ਪਰ ਹਰਵਿੰਦਰ ਅਮਨ ਤੋਂ ਡਰਦਾ ਸੀ ਕਿ ਜੇ ਅਮਨ ਨਾਰਾਜ਼ ਹੋ ਗਈ ਤਾਂ ਉਹ ਅਮਨ ਦੀ ਦੋਸਤੀ ਤੋਂ ਵੀ ਜਾਂਦਾ ਰਹੇਗਾ। ਹਰਵੀਰ: ਹਰਵਿੰਦਰ ਤਾਂ ਬਹੁਤ ਸਾਊ ਮੁੰਡਾ, ਆਪਾਂ ਗੱਲ ਕਰਕੇ ਦੇਖਦੇ ਆਂ। ਪਰ ਕੀ ਪਤਾ ਹਰਵਿੰਦਰ ਹੁਣ ਅਮਨ ਨਾਲ ਵਿਆਹ ਲਈ ਮੰਨੇਗਾ ਕਿ ਨਹੀਂ। ਹਰਲੀਨ: ਕਿਉਂ ਨਹੀਂ ਮੰਨੇਗਾ ਹਰਵੀਰ, ਉਹ ਅੱਜ ਵੀ ਅਮਨ ਦਾ ਓਨਾ ਹੀ ਕਰਦਾ ਜਿੰਨਾ ਪਹਿਲਾਂ ਕਰਦਾ ਸੀ। ਹਰਵੀਰ: ਹਰਲੀਨ, ਆਪਾਂ ਪਹਿਲਾਂ ਮਾਮਾ ਜੀ ਨਾਲ ਗੱਲ ਕਰਦੇ ਆਂ, ਫਿਰ ਅਮਨ ਨੂੰ ਮਨਾਉਣ ਦੀ ਕੋਸ਼ਿਸ਼ ਕਰਾਂਗੇ। ਹਰਲੀਨ: ਅਮਨ ਨਾਲ ਗੱਲ ਤੁਸੀਂ ਤੇ ਹਰਵਿੰਦਰ ਨਾਲ ਮੈਂ ਕਰ ਲਊਂ। ਤੁਹਾਡੀ ਤਾਂ ਅਮਨ ਕੋਈ ਗੱਲ ਮੋੜਦੀ ਨਹੀਂ। ਹਰਵੀਰ ਤੇ ਅਮਨ ਇੱਕ ਦੂਜੇ ਦੀ ਗੱਲ ਬਹੁਤ ਘੱਟ ਮੋੜਦੇ ਸੀ। ਦੇਖਿਓ ਅਮਨ ਨੇ ਮੰਨ ਜਾਣਾ। ਹਰਵੀਰ: ਠੀਕ ਐ, ਮੈਂ ਐਤਵਾਰ ਨੂੰ ਘਰ ਗੱਲ ਕਰਕੇ ਫਿਰ ਮਾਮਾ ਜੀ ਨਾਲ ਗੱਲ ਕਰੂੰਗਾ। ਅਮਨ ਰੋਜ਼ ਕੰਮ 'ਤੇ ਜਾਂਦੀ ਤੇ ਸ਼ਾਮ ਨੂੰ ਘਰ ਮੁੜਦੀ। ਉਹ ਆਪਣੇ ਆਪ ਨੂੰ ਸਕੂਲ ਦੇ ਕੰਮਾਂ ਵਿੱਚ ਵਿਅਸਤ ਰੱਖਦੀ ਤਾਂ ਕਿ ਕੋਈ ਵੀ ਗੱਲ ਉਹਦੇ ਮਨ ਨੂੰ ਅਸ਼ਾਂਤ ਨਾ ਕਰੇ। ਅਮਨ ਹਰ ਗੱਲ ਆਪਣੇ ਦਿਲ ਨੂੰ ਲਾ ਲੈਂਦੀ ਸੀ। ਚਾਹੇ ਕੋਈ ਵੀ ਗੱਲ ਹੁੰਦੀ, ਨਿੱਕੀ ਵੱਡੀ, ਉਹਨੂੰ ਆਪਣਾ ਦੁੱਖ ਯਾਦ ਆ ਜਾਂਦਾ। ਇਸ ਲਈ ਹੀ ਉਹ ਘਰ ਵਿੱਚ ਆਪਣੇ ਆਪ ਨੂੰ ਬਿਜ਼ੀ ਰੱਖਦੀ। ਘਰ ਆ ਕੇ ਉਹ ਕਮਲ ਨੂੰ ਸੰਭਾਲਦੀ, ਆਪਣੀ ਮੰਮੀ ਨਾਲ ਘਰ ਜਾ ਕੇ ਸਾਰਾ ਕੰਮ ਵੀ ਕਰਵਾਉਂਦੀ। ਜਿਸ ਦਿਨ ਰਮਨ ਰਾਤ ਦੀ ਡਿਊਟੀ 'ਤੇ ਹੁੰਦੀ, ਸੁਖਮਨ ਨੂੰ ਵੀ ਸੰਭਾਲਦੀ। ਇਸ ਵਾਰ ਉਹ ਸਕੂਲ ਜਾਣ ਲੱਗ ਗਿਆ ਸੀ। ਉਹਨੂੰ ਪੜ੍ਹਾਉਂਦੀ ਵੀ ਤੇ ਸਕੂਲ ਜਾਣ ਲਈ ਤਿਆਰ ਕਰਦੀ। ਇੰਨਾ ਵਿਅਸਤ ਰਹਿਣ ਲੱਗ ਗਈ ਕਿ ਉਹਨੂੰ ਆਪਣੇ ਆਪ ਦੀ ਵੀ ਸੁੱਧ ਨਾ ਰਹਿੰਦੀ। ਸਭ ਕੁਝ ਠੀਕ ਹੋ ਰਿਹਾ ਸੀ, ਪਰ ਅਮਨ ਹੱਸਣਾ ਭੁੱਲ ਗਈ ਸੀ। ਕਮਲ ਦੀਆਂ ਤੋਤਲੀਆਂ ਗੱਲਾਂ ਕਦੇ-ਕਦੇ ਸਭ ਨੂੰ ਖੁਸ਼ ਕਰ ਦਿੰਦੀਆਂ, ਪਰ ਅਮਨ ਦੇ ਚਿਹਰੇ 'ਤੇ ਕਦੇ ਹੀ ਮੁਸਕਾਨ ਆਉਂਦੀ ਸੀ। ਹਰਵੀਰ ਤੇ ਹਰਲੀਨ ਨੇ ਐਤਵਾਰ ਨੂੰ ਪਹਿਲਾਂ ਗੁਰਵੀਰ ਨਾਲ ਅਮਨ ਦੇ ਦੁਬਾਰਾ ਵਿਆਹ ਦੀ ਗੱਲ ਕੀਤੀ। ਗੁਰਵੀਰ ਸੁਣ ਕੇ ਬਹੁਤ ਖੁਸ਼ ਹੋਇਆ, ਪਰ ਉਹਨੂੰ ਕਿਤੇ ਨਾ ਕਿਤੇ ਇਹ ਲੱਗਦਾ ਸੀ ਕਿ ਸ਼ਾਇਦ ਹਰਵਿੰਦਰ ਦੇ ਪਰਿਵਾਰ ਨੇ ਨਹੀਂ ਮੰਨਣਾ। ਹਰਲੀਨ: ਨਹੀਂ ਵੀਰ ਜੀ, ਜਿੱਥੋਂ ਤੱਕ ਮੈਨੂੰ ਲੱਗਦਾ ਹਰਵਿੰਦਰ ਨੇ ਆਪਣੇ ਘਰ ਅਮਨ ਬਾਰੇ ਜ਼ਰੂਰ ਦੱਸਿਆ ਹੋਊ, ਤਾਂ ਹੀ ਤਾਂ ਆਂਟੀ ਜੀ ਉਸ ਦਿਨ ਜਗਪਾਲ ਭਾਜੀ ਦਾ ਅਫ਼ਸੋਸ ਕਰਨ ਹਰਵਿੰਦਰ ਦੇ ਨਾਲ ਆਏ ਸੀ। ਗੁਰਵੀਰ: ਫਿਰ ਤੁਸੀਂ ਹਰਵਿੰਦਰ ਨਾਲ ਗੱਲ ਕੀਤੀ ਐ? ਹਰਵੀਰ: ਨਹੀਂ ਵੀਰੇ, ਪਹਿਲਾਂ ਮਾਮਾ ਜੀ ਤੇ ਮਾਮੀ ਜੀ ਨਾਲ ਸਲਾਹ ਕਰਾਂਗੇ, ਫਿਰ ਬਾਅਦ ਵਿੱਚ ਹਰਵਿੰਦਰ ਨੂੰ ਪੁੱਛਾਂਗੇ। ਗੁਰਵੀਰ ਨੇ ਬਾਅਦ ਵਿੱਚ ਮੰਮੀ ਤੇ ਪ੍ਰੀਤੀ ਨਾਲ ਵੀ ਹਰਵੀਰ ਤੇ ਹਰਲੀਨ ਦੀ ਗੱਲ ਕਰਵਾ ਦਿੱਤੀ। ਉਦੋਂ ਤੱਕ ਤਰਸੇਮ ਵੀ ਆ ਗਿਆ। ਸਾਰੇ ਜਣੇ ਖੁਸ਼ ਸੀ ਕਿ ਹਰਵੀਰ ਨੇ ਇਹ ਸਭ ਸੋਚਿਆ, ਕਿਉਂਕਿ ਕਿਤੇ ਨਾ ਕਿਤੇ ਸਭ ਦੇ ਮਨ ਵਿੱਚ ਇਹ ਗੱਲ ਜ਼ਰੂਰ ਸੀ ਕਿ ਅਮਨ ਦਾ ਦੁਬਾਰਾ ਵਿਆਹ ਕਰ ਦੇਈਏ, ਪਰ ਹਰ ਕੋਈ ਚੁੱਪ ਸੀ। ਸਭ ਨੂੰ ਇਹ ਵੀ ਲੱਗਦਾ ਸੀ ਕਿ ਅਮਨ ਨੂੰ ਮਨਾਉਣਾ ਬਹੁਤ ਔਖਾ ਹੈ, ਪਰ ਹੁਣ ਸਭ ਨੂੰ ਹਰਵੀਰ 'ਤੇ ਯਕੀਨ ਸੀ। ਅਮਨ ਹਰਵੀਰ ਦੀ ਹਰ ਗੱਲ ਸੁਣਦੀ ਤੇ ਮੰਨਦੀ ਸੀ। ਹਰਵੀਰ ਨੇ ਘਰੋਂ ਫੋਨ ਕੱਟ ਕੇ ਪਹਿਲਾਂ ਆਪਣੇ ਮਾਮਾ ਜੀ ਨੂੰ ਫੋਨ ਲਾ ਲਿਆ। ਹਰਵੀਰ ਨੇ ਫਤਿਹ ਬੁਲਾਉਣ ਤੋਂ ਬਾਅਦ ਸਾਰਿਆਂ ਦਾ ਹਾਲ-ਚਾਲ ਪੁੱਛਿਆ ਤੇ ਫਿਰ ਹੌਲੀ-ਹੌਲੀ ਹਰਵੀਰ ਨੇ ਅਮਨ ਦੇ ਵਿਆਹ ਕਰਨ ਬਾਰੇ ਗੱਲ ਕੀਤੀ। ਸਤਨਾਮ: ਪੁੱਤ ਵਿਆਹ ਤਾਂ ਕਰਨਾ ਈ ਐ, ਹਾਲੇ ਉਮਰ ਈ ਕੀ ਐ। ਪਰ ਮੇਰੀ ਹਿੰਮਤ ਨਹੀਂ ਪੈਂਦੀ ਅਮਨ ਨਾਲ ਹਾਲੇ ਗੱਲ ਕਰਨ ਦੀ। ਫਿਰ ਪੁੱਤ ਇਹ ਵੀ ਐ ਕਿ ਲੋੜ ਵਾਲਾ ਥਾਂ ਦੇਖਣਾ ਪੈਣਾ। ਸਤਨਾਮ ਬਹੁਤ ਉਦਾਸ ਮਨ ਨਾਲ ਹਰਵੀਰ ਨਾਲ ਗੱਲ ਕਰਦਾ। ਸਤਨਾਮ ਨੂੰ ਇਹ ਵੀ ਸੀ ਕਿ ਪਤਾ ਨਹੀਂ ਹੁਣ ਅੱਗੇ ਕਿਹੋ ਜਿਹਾ ਮੁੰਡਾ ਮਿਲੇਗਾ। ਹਰਵੀਰ: ਮਾਮਾ ਜੀ ਤੁਸੀਂ ਉਦਾਸ ਨਾ ਹੋਵੋ, ਮੁੰਡਾ ਮੈਂ ਲੱਭ ਲੈਣਾ, ਮੈਂ ਆਪਣੀ ਭੈਣ ਨੂੰ ਆਪਣੇ ਕੋਲ ਹੀ ਲੈ ਜਾਣਾ। ਸਤਨਾਮ ਕਹਿਣ ਲੱਗਿਆ, ਹਾਂ ਪੁੱਤ, ਖੁਦ ਅਮਨ ਵੀ ਤੇਰੇ ਕੋਲ ਆ ਕੇ ਪੜ੍ਹਨਾ ਚਾਹੁੰਦੀ ਸੀ। ਉਸ ਤੋਂ ਪਹਿਲਾਂ ਮੈਂ ਉਹਦਾ ਰਿਸ਼ਤਾ ਜਗਪਾਲ ਨਾਲ ਤੈਅ ਕਰ ਦਿੱਤਾ। ਮੈਂ ਇੱਕ ਵਾਰੀ ਵੀ ਅਮਨ ਦੀ ਮਰਜ਼ੀ ਨਹੀਂ ਪੁੱਛੀ। ਹਰਵੀਰ: ਨਹੀਂ ਮਾਮਾ ਜੀ, ਤੁਸੀਂ ਹੁਣ ਜੋ ਲੰਘ ਗਿਆ ਉਹ ਨਾ ਸੋਚੋ। ਆਪਾਂ ਕੁਝ ਨਹੀਂ ਕਰਨ ਕਰਾਉਣ ਵਾਲੇ, ਸਭ ਕੁਝ ਪਰਮਾਤਮਾ ਦੀ ਮਰਜ਼ੀ ਨਾਲ ਹੁੰਦਾ। ਦੁੱਖ-ਸੁੱਖ ਜੀਵਨ ਵਿੱਚ ਨਾਲ-ਨਾਲ ਚੱਲਦੇ ਐ। ਸਤਨਾਮ: ਸਹੀ ਕਿਹਾ ਪੁੱਤਰਾ, ਰੱਬ ਦੀ ਰਜ਼ਾ ਬਗੈਰ ਤਾਂ ਪੱਤਾ ਵੀ ਨਹੀਂ ਹਿੱਲਦਾ। ਹਰਵੀਰ ਥੋੜ੍ਹਾ ਸਮਾਂ ਚੁੱਪ ਰਹਿਣ ਮਗਰੋਂ ਕਹਿਣ ਲੱਗਿਆ, ਤੁਸੀਂ ਮਾਮੀ ਜੀ ਨਾਲ ਸਲਾਹ ਕਰਕੇ ਮੈਨੂੰ ਦੱਸ ਦਿਓ। ਹਰਵੀਰ ਉਸ ਤੋਂ ਬਾਅਦ ਘਰ ਅਮਨ ਤੇ ਰਮਨ ਨਾਲ ਗੱਲ ਕਰਕੇ ਉਹਨਾਂ ਦਾ ਹਾਲ-ਚਾਲ ਪੁੱਛਦਾ, ਪਰ ਹਾਲੇ ਰਿਸ਼ਤੇ ਦੀ ਕੋਈ ਗੱਲ ਨਹੀਂ ਕਰਦਾ। ਤੇ ਫੇਰ ਗੱਲ ਕਰਦੇ ਆਂ ਕਹਿ ਕੇ ਹਰਵੀਰ ਫੋਨ ਕੱਟ ਦਿੰਦਾ। ਸਤਨਾਮ ਨੇ ਚਰਨਜੀਤ ਨੂੰ ਦੱਸਿਆ ਹਰਵੀਰ ਨਾਲ ਜੋ ਵੀ ਗੱਲ ਹੋਈ। ਚਰਨਜੀਤ ਕਹਿਣ ਲੱਗੀ, ਮੈਂ ਤਾਂ ਆਪ ਇਹੀ ਚਾਹੁੰਦੀ ਆਂ ਕਿ ਅਮਨ ਦਾ ਵਿਆਹ ਕਰ ਦੇਈਏ। ਕਿਹਾ ਵੀ ਸੀ ਥੋਨੂੰ ਪਿਛਲੇ ਮਹੀਨੇ ਕਿ ਸਰਬੀ ਭੈਣ ਹੁਣਾਂ ਨਾਲ ਸਲਾਹ ਕਰ ਲਵੋ। ਸਤਨਾਮ: ਠੀਕ ਐ, ਫਿਰ ਮੈਂ ਕਰਦਾਂ ਤਰਸੇਮ ਨਾਲ ਸਲਾਹ, ਨਾਲੇ ਹਰਵੀਰ ਨੂੰ ਦੱਸ ਦੇਵਾਂਗੇ। ਸਤਨਾਮ ਸ਼ਾਮ ਨੂੰ ਹੀ ਦਵਿੰਦਰ ਤੇ ਰਮਨ ਨਾਲ ਵੀ ਸਲਾਹ ਕਰਦਾ ਏ। ਦਵਿੰਦਰ: ਬਹੁਤ ਵਧੀਆ ਸੋਚਿਆ ਹਰਵੀਰ ਨੇ ਡੈਡੀ ਜੀ, ਸਾਰਿਆਂ ਦੇ ਮਨ ਵਿੱਚ ਇਹੀ ਸੀ, ਪਰ ਆਪਾਂ ਸਾਰੇ ਚੁੱਪ ਸੀ। ਹਰਵੀਰ ਨੇ ਜੋ ਵੀ ਸੋਚਿਆ, ਪਰ ਸਭ ਨੂੰ ਇਹ ਵੀ ਪਤਾ ਸੀ ਕਿ ਅਮਨ ਨੂੰ ਮਨਾਉਣਾ ਬਹੁਤ ਔਖਾ। ਹਾਲੇ ਤੱਕ ਸਾਰੀਆਂ ਗੱਲਾਂ ਅਮਨ ਤੋਂ ਚੋਰੀ ਹੀ ਹੁੰਦੀਆਂ ਸੀ। ਦਵਿੰਦਰ ਵੀ ਰਮਨ ਨੂੰ ਇਹੀ ਕਹਿੰਦਾ ਸੀ ਕਿ ਅਮਨ ਨਾਲ ਗੱਲ ਕੌਣ ਕਰੇਗਾ। ਰਮਨ: ਹਰਵੀਰ ਵੀਰੇ ਨੇ ਅਮਨ ਨੂੰ ਮਨਾ ਲੈਣਾ, ਬਸ ਡੈਡੀ ਜੀ ਤੇ ਫੁੱਫੜ ਜੀ ਕੋਈ ਚੰਗਾ ਘਰ ਦੇਖ ਲੈਣ। ਦਵਿੰਦਰ: ਪਹਿਲਾਂ ਕਿਹੜਾ ਮਾੜਾ ਦੇਖਿਆ ਸੀ। ਕੁਝ ਪਰਮਾਤਮਾ ਨੇ ਕਰਤਾ, ਕੁਝ ਜਗਪਾਲ ਦੀ ਮੰਮੀ ਸੁਭਾਅ ਦੀ ਬਹੁਤ ਭੈੜੀ ਐ। ਸਤਨਾਮ ਅਗਲੇ ਦਿਨ ਆਪਣੇ ਕੰਮ ਤੋਂ ਬਾਅਦ ਤਰਸੇਮ ਤੇ ਸਰਬੀ ਨਾਲ ਸਲਾਹ ਕਰ ਆਇਆ ਤੇ ਤਰਸੇਮ ਨੂੰ ਕੋਈ ਚੰਗਾ ਘਰ ਦੇਖਣ ਨੂੰ ਕਹਿ ਕੇ ਆਇਆ। ਘਰ ਆ ਕੇ ਚਰਨਜੀਤ ਨੂੰ ਅਮਨ ਨਾਲ ਗੱਲ ਕਰਨ ਲਈ ਵੀ ਕਿਹਾ।
ਕਿ ਇੱਕ ਵਾਰ ਅਮਨ ਦੀ ਮਰਜ਼ੀ ਪੁੱਛ ਲਈਂ, ਫਿਰ ਹਰਵੀਰ ਨੂੰ ਦੱਸ ਦਿਆਂਗੇ। ਉੱਧਰ ਹਰਵਿੰਦਰ ਇੱਕ ਦਿਨ ਜਦੋਂ ਕੰਮ ਤੋਂ ਆ ਕੇ ਰਾਤ ਦੀ ਰੋਟੀ ਖਾਣ ਰਸੋਈ ਵਿੱਚ ਆਇਆ ਤਾਂ ਹਰਵੀਰ ਤੇ ਹਰਲੀਨ ਵੀ ਉੱਥੇ ਹੀ ਸਨ। ਤਿੰਨੇ ਜਦੋਂ ਰੋਟੀ ਖਾਣ ਲੱਗੇ ਤਾਂ ਹਰਵੀਰ ਨੇ ਗੱਲ ਛੇੜੀ। ਹਰਵੀਰ: ਹਰਵਿੰਦਰ, ਹੁਣ ਤਾਂ ਤੇਰੀ ਪੜ੍ਹਾਈ ਵੀ ਪੂਰੀ ਹੋ ਗਈ, ਵਰਕ ਪਰਮਿਟ ਤੋਂ ਬਾਅਦ PR ਦੀ ਵੀ ਤਿਆਰੀ ਐ, ਤੈਂ ਵਿਆਹ ਬਾਰੇ ਨਹੀਂ ਸੋਚਿਆ? ਹਰਵਿੰਦਰ ਇੱਕ ਵਾਰ ਤਾਂ ਸੋਚੀਂ ਪੈ ਗਿਆ ਕਿ ਵੀਰੇ ਨੇ ਕੀ ਸਵਾਲ ਪੁੱਛ ਲਿਆ। ਹਰਲੀਨ ਵੀ ਕੁਝ ਨਾ ਬੋਲੀ। ਹਰਵਿੰਦਰ: ਨਹੀਂ ਵੀਰੇ, ਹਾਲੇ ਵਿਆਹ ਬਾਰੇ ਕੁਝ ਨਹੀਂ ਸੋਚਿਆ। ਮੰਮੀ ਕਹਿੰਦੀ ਸੀ, ਪਰ ਮੈਂ PR ਦਾ ਬਹਾਨਾ ਲਾ ਤਾ ਕਿ ਬਾਅਦ 'ਚ ਦੇਖਾਂਗੇ। ਹਰਵੀਰ: ਬਹਾਨਾ ਲਾ ਤਾ, ਮਤਲਬ ਆਪਣੀ ਮਰਜ਼ੀ ਨਾਲ ਕਰਾਉਣਾ ਐ? ਹਰਵਿੰਦਰ ਚੁੱਪ ਹੋ ਗਿਆ। ਫਿਰ ਹਰਲੀਨ ਨੇ ਕਿਹਾ, ਜੋ ਵੀ ਆ ਮਨ ਵਿੱਚ ਆਪਣੇ ਵੀਰੇ ਨਾਲ ਗੱਲ ਕਰ ਲੈ। ਹਰਵਿੰਦਰ। ਹਰਵਿੰਦਰ: ਜੀ ਭਾਬੀ। ਹਾਂਜੀ ਵੀਰੇ, ਮੈਂ ਪਸੰਦ ਕਰਦਾਂ ਕਿਸੇ ਨੂੰ ਪਿਛਲੇ 8 ਸਾਲਾਂ ਤੋਂ, ਪਰ ਉਹਦੇ ਨਾਲ ਵਿਆਹ ਤਾਂ ਹੋਣਾ ਨਹੀਂ। ਜਾਂ ਫਿਰ ਸੋਚਿਆ ਵਿਆਹ ਹੀ ਨਹੀਂ ਕਰਾਉਣਾ? ਹਰਵੀਰ: ਉਹਦੇ ਨਾਲ ਕਾਹਤੋਂ ਨਹੀਂ ਹੋਣਾ ਵਿਆਹ ਤੇਰਾ, ਉਹ ਵਿਆਹੀ ਗਈ? ਹਰਵਿੰਦਰ: ਹਾਂਜੀ ਵੀਰੇ। ਹਰਵੀਰ: ਏਦਾਂ ਕਿਵੇਂ ਨਹੀਂ ਕਰਾਉਣਾ ਵਿਆਹ, ਮੈਂ ਲੱਭਾਂ ਤੇਰੇ ਲਈ ਕੁੜੀ? ਹਰਵਿੰਦਰ: ਨਹੀਂ ਵੀਰੇ। ਪਿਆਰ ਤਾਂ ਇੱਕ ਵਾਰ ਹੀ ਹੁੰਦਾ, ਕਿਉਂ ਕਿਸੇ ਦੇ ਜੀਵਨ ਨਾਲ ਖਿਲਵਾੜ ਕਰਨਾ। ਹਰਲੀਨ: ਤੂੰ ਦੱਸਦਾ ਕਿਉਂ ਨਹੀਂ ਹਰਵਿੰਦਰ? ਹਰਵਿੰਦਰ ਸਿਰ ਝੁਕਾ ਕੇ ਬੈਠ ਗਿਆ। ਹਰਵੀਰ: ਬੋਲ ਹਰਵਿੰਦਰ, ਕੀ ਕਹਿਣਾ, ਕੀ ਗੱਲ ਐ ਤੇਰੇ ਮਨ ਵਿੱਚ? ਹਰਵਿੰਦਰ ਨੀਵੀਂ ਪਾ ਕੇ ਹੀ ਬੋਲਦਾ, ਵੀਰੇ ਉਹ ਕੁੜੀ ਅਮਨ ਐ ਤੇ ਮੈਂ ਅੱਜ ਵੀ ਅਮਨ ਦੀ ਰੱਬ ਵਾਂਗ ਇਬਾਦਤ ਕਰਦਾਂ, ਉੱਪਰ ਵਾਲੇ ਤੋਂ ਉਹਦੀਆਂ ਹੀ ਖੁਸ਼ੀਆਂ ਮੰਗਦਾ ਹਾਂ। ਮੈਨੂੰ ਮਾਫ਼ ਕਰ ਦਿਓ ਵੀਰੇ। ਹਰਵੀਰ ਨੇ ਉੱਠ ਕੇ ਹਰਵਿੰਦਰ ਨੂੰ ਜੱਫੀ ਪਾ ਲਈ ਤੇ ਕਹਿਣ ਲੱਗਿਆ, ਹਰਵਿੰਦਰ, ਵਿਆਹ ਕਰਵਾਵੇਂਗਾ ਅਮਨ ਨਾਲ? ਅਸੀਂ ਅਮਨ ਦਾ ਵਿਆਹ ਕਰਨ ਬਾਰੇ ਸੋਚਿਆ। ਹਰਵਿੰਦਰ: ਵੀਰੇ, ਅਮਨ ਨੇ ਕਦੇ ਨਹੀਂ ਮੰਨਣਾ, ਮੈਂ ਜਾਣਦਾ ਉਹਨੂੰ। ਤੁਸੀਂ ਦੇਖਿਆ ਹੀ ਐ, ਉਹ ਮੈਨੂੰ ਆਪਣਾ ਦੋਸਤ ਮੰਨਦੀ ਐ। ਹਰਵੀਰ: ਅਮਨ ਨੂੰ ਆਪਾਂ ਸਾਰੇ ਜਣੇ ਰਲ ਕੇ ਮਨਾ ਲਵਾਂਗੇ, ਬਸ ਮੈਂ ਤੇਰੀ ਹਾਂ ਸੁਣਨੀ ਸੀ। ਨਾਲੇ ਤੂੰ ਘਰ ਆਂਟੀ ਜੀ ਨਾਲ ਵੀ ਗੱਲ ਕਰ ਲਈਂ। ਹਰਵਿੰਦਰ: ਜੀ ਵੀਰੇ, ਜੇ ਅਮਨ ਮੰਨਦੀ ਆ ਤਾਂ ਮੈਂ ਸਾਰੀ ਜ਼ਿੰਦਗੀ ਉਹਨੂੰ ਖੁਸ਼ ਰੱਖੂੰਗਾ। ਤੇ ਹਾਂ ਵੀਰੇ, ਘਰ ਮੰਮੀ ਨੂੰ ਪਤਾ ਅਮਨ ਬਾਰੇ, ਬਾਕੀ ਤੁਸੀਂ ਗੱਲ ਕਰ ਲਿਓ। ਉਸ ਤੋਂ ਬਾਅਦ ਹਰਵੀਰ ਨੇ ਆਪਣੇ ਘਰ ਸਾਰਿਆਂ ਨੂੰ ਦੱਸ ਦਿੱਤਾ। ਅਗਲੇ ਦਿਨ ਹਰਵੀਰ ਨੇ ਆਪਣੇ ਮਾਮਾ ਜੀ ਤੇ ਮਾਮੀ ਜੀ ਨਾਲ ਵੀ ਗੱਲ ਕੀਤੀ ਤੇ ਉਹਨਾਂ ਨੂੰ ਵੀ ਦੱਸਿਆ, ਮੈਂ ਅਮਨਦੀਪ ਦਾ ਰਿਸ਼ਤਾ ਹਰਵਿੰਦਰ ਨਾਲ ਕਰਨ ਬਾਰੇ ਸੋਚਦਾ ਏਂ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰਨਾ, ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਅਗਲੇ ਭਾਗ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਜੀ।